ਮਾਨ ਜੀ ਅੱਜ ਬਹੁਤ ਬਹੁਤ ਸ਼ੁਕਰੀਆ। ਅਰ ਮੋਰਨ ਜੀ ਬਾਈ ਮਾਨਾ। ਬੀਬੀ ਦੀ ਸ਼ਾਰੀ ਦਾ। ਹੋਰ ਤੁਸੀਂ ਦੱਸਿਆ ਕਿ ਆਪਣੇ ਸਮੇਂ ਤੋਂ ਮੀਡੀਆ ਨੂੰ ਆ ਰਹੀ ਹੈ। ਤੇ ਭਾਈ ਜੀ ਚਲੋ ਮੇਰੇ ਵੀਰ ਬਾਤ। ਰਾਜ ਜੀ ਫਿਰ ਹੁੰਦਾ ਤਾਂ ਨਾਸਤਕਣ ਆਏ ਜੀ ਕਿਸੇ ਨਾ ਕੋ। ਨਹੀਂ ਅਸੇ ਨਹੀਂ ਆਏ ਜੀ ਮਹਾਰਾਜ ਨੇ ਬੁਲਾਇਆ ਇਹਦੇ ਲਈ ਧੰਨਵਾਦ ਕਰਦੇ ਆ ਕਿ ਮਹਾਰਾਜ ਨੇ ਅੱਜ ਫੇਰ ਸਾਨੂੰ ਆਪ ਦੇ ਦਰਸ਼ਨੇ ਬਖਸ਼ੇ ਨੇ ਔਰ ਭਾਈ ਸਾਹਿਬ ਦਾ ਧੰਨਵਾਦ ਕਰਦੇ ਆ। ਆ ਹਰਮੰਦਰ ਸਾਹਿਬ ਆਉਨੇ ਆ ਕਈ ਥਾਵਾਂ ਦਾ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਆਉਨੇ ਆ ਪ੍ਰਕਰਮਾ ਪ੍ਰਕਰਮਾ ਚ ਪ੍ਰਕਰਮਾ ਕਰਕੇ ਪਾਠ ਕਰਕੇ ਦਰਸ਼ਨ ਕਰਕੇ ਚਲੇ ਜਾਨੇ ਆ ਕਈ ਸਥਾਨ ਐਨੇ ਨੇ ਹਰਮੰਦਰ ਸਾਹਿਬ ਤੇ ਦੇਖਣ ਵਾਲੇ ਕਿ ਸਾਨੂੰ ਨਹੀਂ ਪਤਾ ਲੱਗਦਾ ਕਿਉਂਕਿ ਸਾਡੀ ਉੱਡੀ ਬੁੱਧੀ ਨਹੀਂ ਉੱਚ ਕੋਟੀ ਦੀ ਔਰ ਭਾਈ ਸਾਹਿਬ ਨੇ ਉਹਨਾਂ ਸਾਰੇ ਸਥਾਨਾਂ ਦੇ ਦਰਸ਼ਨ ਕਰਾਏ ਲਈ ਭਾਈ ਸਾਹਿਬ ਦਾ ਵੀ ਧੰਨਵਾਦ ਕਰਦੇ ਆ ਔਰ ਸਾਡਾ ਅੱਜ ਇੱਥੇ ਆਉਣ ਦਾ ਮਹਾਰਾਜ ਦੇ ਚਰਨਾਂ 'ਚ ਸ਼ੁਕਰਾਨਾ ਕਰਨ ਦਾ ਇਰਾਦਾ ਸੀ ਕਿ ਸਾਡੀ ਫਿਲਮ ਹੈ ਜਿਹੜੀ ਸ਼ੁਕਰਾਨਾ ਉਹ ਆ ਰਹੀ ਹੈ ਸਾਨੂੰ ਲੱਗਿਆ ਕਿ ਸਭ ਤੋਂ ਵੱਡਾ ਜਿਹੜਾ ਸ਼ੁਕਰਾਨਾ ਹੈ ਸਕਲਿ ਹਰਮੰਦਰ ਸਾਹਿਬ ਤੋਂ ਉੱਤੇ ਦੁਨੀਆ 'ਚ ਕੁਛ ਨਹੀਂ ਮਹਾਰਾਜ ਦਾ ਜਾ ਕੇ ਕੀਤਾ ਜਾਵੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਕੀਤਾ ਜਾਵੇ ਪਾਪਾ ਦੀਪ ਸਿੰਘ ਜੀ ਦਾ ਕੀਤਾ ਜਾਵੇ ਕਿ ਸਾਡੀ ਫਿਲਮ ਜਿਹੜੀ ਇਨਸਾਨੀਅਤ ਪਸੰਦ ਫਿਲਮ ਹੈ ਜਿੱਥੇ ਇਹ ਦਰਸਾਇਆ ਗਿਆ ਕਿ ਮਹਾਰਾਜ ਦੀ ਰਜਾ 'ਚ ਕਿਵੇਂ ਰਹਿਣਾ ਟਾਈਮ ਚੰਗਾ ਹੋਵੇ ਮਾੜਾ ਹੋਵੇ ਜੇ ਸਾਡਾ ਚੰਗਾ ਟਾਈਮ ਆ ਉਹ ਵੀ ਸਾਨੂੰ ਮਹਾਰਾਜ ਨੇ ਬਖਸ਼ਿਆ ਜੇ ਕੋਈ ਖੁਦਾ ਨਾਲ ਖਾਸਤਾ ਕਦੇ ਕੁਛ ਉਮੀਦਾਂ ਸੁਭਾਅ ਬਣ ਜਾਂਦਾ ਤੇ ਉਹਨੂੰ ਵੀ ਮਹਾਰਾਜ ਦੀ ਰਜਾ 'ਚ ਰਹਿ ਕੇ ਅਸੀਂ ਸਤਿਕਾਰ ਕਰੀਏ ਸੋ ਫਿਲਮ ਮੈਂ ਜਿਹੜੀ ਉਹ ਇਨਸਾਨੀਅਤ ਪਸੰਦ ਲੋਕਾਂ ਦੀ ਗੱਲ ਕਰਦੀ ਹੈ ਅ ਮਹਾਰਾਜ ਦੀ ਰਜਾਚ ਰਹਿਣ ਦੀ ਗੱਲ ਕਰਦੀ ਹੈ ਸਭ ਤੋਂ ਵੱਡੀ ਵੱਡੀ ਜਿਹੜੀ ਗੱਲ ਹੈ ਸਾਂਝੀਆਂ ਪਰਿਵਾਰਾਂ ਦੀ ਗੱਲ ਕਰਦੀ ਹੈ ਕਿਉਂਕਿ ਅੱਜ ਕੱਲ ਪੰਜਾਬ ਦੇ ਕਲਚਰ ਚੋਂ ਵਿੜੇ ਆਪਸੀ ਜੁਆਇੰਟ ਫੈਮਲੀਆ ਖਤਮ ਹੋ ਚੁੱਕੀਆਂ ਨੇ ਸੋ ਕੋਸ਼ਿਸ਼ ਕੀਤੀ ਹੈ ਮਹਾਰਾਜ ਨੇ ਕਰਵਾਈ ਹੈ ਇਸ ਤਾਨੀ ਕੀਤੀ ਲੈ ਕੇ ਆ ਰਹੇ ਹਾਂ ਜੀ 27 ਸਤੰਬਰ ਨੂੰ ਸ਼ੁਕਰਾਨਾ ਔਰ ਸ਼ੁਕਰਾਨਾ ਸੰਗਤ ਦੇਖੇ ਤੇ ਉਸ ਤੋਂ ਬਾਅਦ ਚ ਕੋਟਨਪੋਟ ਮਹਾਰਾਜ ਦਾ ਸ਼ੁਕਰਾਨਾ ਕਰਨ ਜਲਦੀ ਦੁਬਾਰੇ ਫੇਰਾਵਾਂਗੇ ਸੋ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਦਾ ਸਭ ਤੋਂ ਵੱਡਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਕਾਰਜ ਬਖਸ਼ਿਆ ਸੰਗਤ ਦਾ ਪਿਆਰ ਹੈ ਜੀ ਅੱਗੇ ਵੀ ਮਹਾਰਾਜ ਕਿਰਪਾ ਕਰਨ ਆਪ ਹੀ ਸੇਵਾ ਸਾਡੇ ਤੋਂ ਲੈਂਦੇ ਰਹਿਣ ਪੰਛੀ ਦੀ ਚੜ੍ਹਦੀ ਕਲ ਵਾਲੀਆਂ ਫਿਲਮਾਂ ਪੰਛੀ ਦੀ ਜਿਨ੍ਹਾਂ ਚ ਏਕਤਾ ਦਿਖਾਈ ਗਈ ਹੈ ਜਿਨ੍ਹਾਂ ਚ ਸਰਬ ਸਾਲ ਸਰਬ ਸਾਂਝੀ ਬਾਣੀ ਦੀ ਗੁਰਬਾਣੀ ਦੀ ਗੱਲ ਕੀਤੀ ਗਈ ਹੈ ਭਾਈਚਾਰੇ ਦੀ ਗੱਲ ਕੀਤੀ ਗਈ ਹੈ ਉਹ ਫਿਲਮਾਂ ਕੋਸ਼ਿਸ਼ ਕਰਾਂਗੇ ਮਹਾਰਾਜ ਆਪ ਸਿਰ ਤੇ ਹੱਥ ਰੱਖ ਕੇ ਸਾਡੇ ਤੋਂ ਬਣਵਾਉਂਦੇ ਰਹਿਣ ਤੇ ਅਸੀਂ ਉਹਨਾਂ ਚ ਆਪ ਦਾ ਦਸਵੰਦ ਕੱਢਦੇ ਰਹੀਏ ਕੰਮ ਦੇ ਸਹਾਰੇ ਬਹੁਤ ਮਿਹਰਬਾਨੀ ਧੰਨਵਾਦ